ਖਲੋਇਆ ਲੈਂਦੇ ਕੋਈ।
ਅਸੀਂ ਫਿਲਹਾਲ ਤੇ ਇਹਨੂੰ ਮੋ- ਲੈ ਕੇ ਚ- ਮੋਰਚਰੀ ਚ ਰਖਾਵਾਂਗੇ। ਉਸ ਤੋਂ ਬਾਅਦ ਫਿਰ ਬਹੱਤਰ ਘੰਟੇ ਬਾਅਦ ਰੱਖਾਂਗੇ, ਸ਼ਨਾਖਤ ਹੁੰਦੀ ਠੀਕ ਹੈ, ਨਹੀਂ ਤੇ ਫਿਰ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਭਾਈ ਦੱਸ ਦਿਓ ਜੀ, ਲਾਸ਼ ਮਿਲੀ ਆ, ਕਿੱਥੋਂ ਮਿਲੀ ਆ?
ਇਹ ਧਾਰੀਵਾਲ ਨਹਿਰ ਚੋਂ ਬਾਈਪਾਸ ਦੇ ਲਾਗੋਂ ਜਿਹੜਾ ਪੁਲ ਦੇ ਥੱਲੇ ਆ, ਨਹਿਰ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਇਹ ਲਾਸ਼ ਰਾਹਗੀਰਾਂ ਨੇ ਵੇਖੀ ਹੈ ਤੇ ਉਹਨਾਂ ਨੇ ਥਾਣੇ ਪਰ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਅਸੀਂ ਆਏ ਆ। ਪਰ ਇਹਦੇ ਸ਼ਨਾਖਤ ਵਾਸਤੇ ਇਹਦੇ ਕੋਲੋਂ ਕੁਛ ਵੀ ਨਹੀਂ ਸਾਨੂੰ ਬਰਾਮਦ ਹੋਇਆ ਤੇ ਇਹਨਾਂ ਨੇ ਜੀਨ ਦੀ ਪੈਂਟ ਪਾਈ ਹੈ ਤੇ ਮੋਨਾ ਆ ਸਿਰ ਤੋਂ ਤੇ ਪੰਤਾਲੀ ਛਿਆਲੀ ਸਾਲ ਦੇ ਲੱਗ ਸਕੇ ਦੀ ਉਮਰ ਲੱਗਦੀ ਹੈ। ਤੇ ਬਾਕੀ ਇਹਨੂੰ ਹੁਣ ਮੋਰਚਰੀ 'ਚ ਗੁਰਦਾਸਪੁਰ ਰਖਾਉਂਦੇ ਆ ਪਰ ਮੈਸੇਜ ਕਰਾਵਾਂਗੇ ਕੰਸਰਨ ਥਾਣਿਆਂ ਨੂੰ। ਜੇ ਕੋਈ ਗੁੰਮਸ਼ੁਦਗੀ ਕਿਸੇ ਦੀ ਹੋਏਗੀ ਥਾਣੇ 'ਚ ਤਾਂ ਫਿਰ ਉਹ ਅਗਲੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਏਗੀ ਵਾਰਸਾਂ ਨੂੰ ਮਿਲਣ ਤੋਂ ਬਾਅਦ।
ਲਾਸ਼ ਵੀ ਨਹਿਰ ਦੇ ਵਿੱਚੋਂ ਮਿਲੀ ਜੀ?
ਆ ਨਹਿਰ ਦੇ ਵਿੱਚੋਂ, ਨਹਿਰ ਦੇ ਕੰਢੇ।
ਸੱਟ ਦਾ ਨਿਸ਼ਾਨ ਤਾਂ ਨਹੀਂ?
ਨਹੀਂ, ਫਿਲਹਾਲ ਤੇ ਕੁਝ ਨਹੀਂ। ਉਹਦਾ ਇਹਦੇ ਚਿਹਰੇ ਦੇ ਉੱਤੇ ਨਾ ਜਿੱਦਾਂ ਮੱਛੀਆਂ ਨੇ ਕੋਈ ਖਾਧਾ ਹੁੰਦਾ, ਪਹਿਚਾਣ 'ਚ ਨਹੀਂ ਆਉਂਦਾ, ਚਿਹਰਾ ਪਹਿਚਾਣਿਆ ਨਹੀਂ ਜਾਂਦਾ।
ਤੁਸੀਂ ਦੱਸਿਆ ਨਹੀਂ ਮਾੜਾ, ਫੋਨ ਨਹੀਂ ਕਰ ਸਕਦੇ ਤੁਸੀਂ?
ਉਹ ਸਾਨੂੰ ਸਮਝ ਨਹੀਂ ਆ ਰਹੀ ਵੀ ਬੰਨੀ ਕਿਤੇ ਗੱਡੀ ਤੇ ਬੰਨੀ।